ਸ਼ਹਿਰਾਂ ਵਿੱਚ ਰਹਿਣ ਵਾਲਿਆਂ ਵਾਸਤੇ ਲਗਾਤਾਰ ਖਤਰਾ ਵੱਧ ਰਿਹਾ ਔਰ ਦੱਸ ਦਈਏ ਕਿ ਬਹੁਤ ਸਾਰੇ ਇਹੋ ਜਿਹੇ ਹਾਦਸੇ ਵੇਖਣ ਨੂੰ ਮਿਲ ਰਹੇ ਆ ਕਿ ਜਿੱਥੇ ਸ਼ਹਿਰਾਂ ਵਿੱਚ ਰਹਿਣ ਵਾਲੇ ਲੋਕ ਕਈ ਵਾਰ ਨਾਰਮਲ ਕਲੋਨੀਆਂ ਦੇ ਵਿੱਚ ਘਰ ਲੈ ਲੈਂਦੇ ਆ, ਜਿੱਥੇ ਸੇਫਟੀ ਕੋਈ ਨਹੀਂ। ਹੁਣ ਸੇਫਟੀ ਤੋਂ ਬਿਨਾਂ ਜਦੋਂ ਤੁਸੀਂ ਬਾਰ-ਬਾਰ ਘਰ ਪਾ ਲੈਂਦੇ ਹੋ ਤਾਂ ਫਿਰ ਕੋਈ ਨਾ ਕੋਈ ਹਾਦਸਾ ਵਾਪਰਨ ਦਾ ਡਰ ਬਣਿਆ ਰਹਿੰਦਾ। ਤਾਂ ਇਸ ਡਰ ਨੂੰ ਦੱਸ ਦਈਏ ਕਿ ਆਹ ਸੀਸੀਟੀਵੀ ਫੁਟੇਜ ਚੱਲ ਰਹੀਆਂ ਨੇ, ਇਹ ਤਸਵੀਰਾਂ ਜੋ ਆ ਸ਼ਿਵਮ ਕਲੋਨੀ ਦੀਆਂ ਔਰ ਦੱਸ ਦਈਏ ਕਿ ਇਹ ਦੀਨਾਨਗਰ ਸ਼ਹਿਰ ਦੀਆਂ ਤਸਵੀਰਾਂ ਔਰ ਇੱਥੇ ਅੱਠ ਦਸ ਚੋਰ ਜਾਂ ਲੁਟੇਰੇ, ਦੱਸ ਦਈਏ ਕਿ ਇਹ ਗਲੀਆਂ ਦੇ ਵਿੱਚ ਰਾਤ ਕੋਈ ਬਾਰਾਂ ਵਜੇ ਦੇ ਕਰੀਬ ਫਿਰ ਰਹੇ ਆ ਔਰ ਇਹ ਤਸਵੀਰਾਂ ਦੇ ਵਿੱਚ ਕਲੀਅਰ ਸ਼ੋ ਹੋ ਰਿਹਾ ਕਿ ਇਹਨਾਂ ਦੇ ਕੋਲ ਹਥਿਆਰ ਵੀ ਨੇ। ਅਗਰ ਕੈਮਰੇ ਨਾ ਲੱਗੇ ਹੁੰਦੇ ਤਾਂ ਇਸ ਪਰਿਵਾਰ ਦੇ ਉੱਤੇ ਕੀ ਭਾਣਾ ਵਾਪਰਨਾ ਸੀ। ਪਰਿਵਾਰ ਕੈਮਰੇ ਵੇਖ ਰਿਹਾ ਸੀ ਤਾਂ ਉਧਰ ਕੋਈ ਦੀਵਾਰ ਜਿਹੜੀ ਆ ਉਹ ਫਾਂਦ ਰਹੇ ਸੀ। ਦੀਵਾਰ ਫਾਂਦ ਕੇ ਜਦੋਂ ਇੱਕ ਬੰਦਾ ਰਸੋਈ ਦੇ ਅੰਦਰ, ਕਿਚਨ ਦੇ ਅੰਦਰ ਆ ਜਾਂਦਾ ਖਿੜਕੀ ਪੱਟ ਕੇ, ਤਾਂ ਫਿਰ ਉਹਨਾਂ ਦਾ ਧਿਆਨ ਕੈਮਰਿਆਂ ਵੱਲ ਪੈਂਦਾ ਤਾਂ ਦੋ ਚਾਰ ਬੰਦੇ ਉਹਨਾਂ ਨੂੰ ਗੇਟ ਵਿੱਚ ਖੜੇ ਨਜ਼ਰ ਆਉਂਦੇ ਆ। ਤਾਂ ਫਿਰ ਉਹ ਜਲਦੀ ਨਿਕਲ ਕੇ ਬਾਹਰ ਆਉਂਦੇ ਆ ਤਾਂ ਇੱਕ ਬੰਦਾ ਕਿਚਨ ਦੇ ਵਿੱਚ ਆ ਚੁੱਕਿਆ ਹੁੰਦਾ ਔਰ ਦਰਵਾਜ਼ਾ ਮੇਨ ਖੋਲ੍ਹਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ, ਜਦ ਕਿ ਪਰਿਵਾਰ ਜਾਗ ਜਾਂਦਾ ਔਰ ਪਰਿਵਾਰ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਤਾਂ ਇਸ ਤਰ੍ਹਾਂ ਦੱਸ ਦਈਏ ਕਿ ਜੇਕਰ ਤੁਸੀਂ ਕੈਮਰੇ ਨਹੀਂ ਲਗਵਾਉਂਦੇ ਜਾਂ ਆਪਣੇ ਘਰਾਂ ਦੇ ਕੋਲ ਸਿਕਿਉਰਿਟੀ ਗਾਰਡ ਨਹੀਂ ਰੱਖਦੇ ਤਾਂ ਫਿਰ ਕੋਈ ਨਾ ਕੋਈ ਹਾਦਸਾ ਜ਼ਰੂਰ ਵਾਪਰ ਸਕਦਾ ਹੈ। ਔਰ ਅਸੀਂ ਅਕਸਰ ਹੀ ਬੇਨਤੀ ਕਰਦੇ ਰਹਿੰਦੇ ਹਾਂ ਕਿ ਪਹਿਲੇ ਤਾਂ ਤੁਸੀਂ ਘਰ ਜਿਹੜੇ ਆ ਅਪਰੂਵਲ ਕਲੋਨੀਆਂ ਦੇ ਵਿੱਚ ਲਿਆ ਕਰੋ, ਕਿਉਂਕਿ ਉਸ ਦੀ ਇੱਕ ਚਾਰ ਦੀਵਾਰੀ ਹੁੰਦੀ ਆ, ਉਸ ਦਾ ਗੇਟ ਲੱਗਾ ਹੁੰਦਾ, ਮੇਨ ਐਂਟਰੀ ਗੇਟ ਦੇ ਉੱਤੇ ਵੀ ਸਿਕਿਉਰਿਟੀ ਗਾਰਡ ਹੁੰਦੇ ਆ ਔਰ ਅੰਦਰ ਵੀ ਸਿਕਿਉਰਿਟੀ ਗਾਰਡ ਹੁੰਦੇ ਆ। ਔਰ ਜੋ ਅਨਆਥੋਰਾਈਜ਼ਡ ਕਲੋਨੀਆਂ, ਜ਼ਿਆਦਾਤਰ ਇਹਨਾਂ ਦੇ ਵਿੱਚ ਇਹੀ ਰਿਸਕ ਰਹਿੰਦਾ ਕਿ ਤੁਹਾਨੂੰ ਕੋਈ ਵੀ ਸੇਫਟੀ ਨਹੀਂ ਮਿਲਦੀ, ਕਿਉਂਕਿ ਕੈਮਰੇ ਜਿਹੜੇ ਆ ਉਹ ਕਈ ਵਾਰ ਉਹਨਾਂ ਚੋਰਾਂ ਵੱਲੋਂ ਉਲਟ-ਪੁਲਟ ਕਰ ਦਿੱਤੇ ਜਾਂਦੇ ਆ। ਔਰ ਇਹ ਤਸਵੀਰਾਂ ਵੇਖ ਕੇ ਤੁਸੀਂ ਕਿਵੇਂ ਕਹਿ ਰਹੇ ਹੋ ਕਿ ਇਹ ਸੇਫ ਹੈ? ਔਰ ਇਹ ਤਸਵੀਰਾਂ ਦੇ ਵਿੱਚ ਮਾਲਕ ਦਾ ਸ਼ੁਕਰ ਹੈ ਕਿ ਬਚਾਅ ਹੋ ਗਿਆ, ਪਰਿਵਾਰ ਜਾਗ ਗਿਆ। ਹੁਣ ਤੁਸੀਂ ਆਪਣੇ ਘਰਾਂ ਦੇ ਵਿੱਚ ਸੇਫਟੀ ਕਰੋਗੇ ਜਾਂ ਨਹੀਂ, ਇਹ ਤੁਸੀਂ ਆਪਣੇ ਹੈਂਡਲ ਵਿੱਚ ਲੈਣਾ ਹੈ। ਔਰ ਅਸੀਂ ਤਾਂ ਇਹੀ ਕਹਾਂਗੇ ਕਿ ਸਾਰੀ ਕਲੋਨੀ, ਜਿਹੜੀਆਂ ਵੀ ਅਨਅਧਿਕਾਰਤ ਕਲੋਨੀਆਂ ਵਿੱਚ ਲੋਕ ਰਹਿ ਰਹੇ ਆ, ਜੋ ਅਨਸੇਫ ਕਲੋਨੀਆਂ ਵਿੱਚ ਰਹਿ ਰਹੇ ਆ, ਉਹ ਹਰ ਪੰਦਰਾਂ ਵੀਹ ਪਰਿਵਾਰ ਰਲ ਕੇ ਤਾਂ ਇੱਕ ਸਿਕਿਉਰਿਟੀ ਗਾਰਡ, ਦੋ ਸਿਕਿਉਰਿਟੀ ਗਾਰਡ ਆਪਣੇ ਘਰਾਂ ਵਿੱਚ ਜ਼ਰੂਰ ਰੱਖਣ, ਗਲੀ ਦੇ ਵਿੱਚ, ਮੁਹੱਲੇ 'ਚ ਰੱਖਣ, ਜਿਸ ਨਾਲ ਪਹਿਲਾਂ ਹੀ ਇੰਡੀਕੇਸ਼ਨ ਮਿਲ ਜਾਵੇ ਕਿ ਕੋਈ ਇੱਥੇ ਗਲੀ ਦੇ ਵਿੱਚ ਐਂਟਰ ਹੋ ਗਿਆ। ਤਾਂ ਜੇ ਤੁਸੀਂ ਰੱਖ ਲੈਂਦੇ ਹੋ ਤਾਂ ਤੁਹਾਨੂੰ ਸੌ ਦੋ ਸੌ ਰੁਪਇਆ ਮਹੀਨਾ ਦੇਣਾ ਪਵੇਗਾ ਔਰ ਤੁਹਾਡੇ ਘਰਾਂ ਦੀ ਸੇਫਟੀ ਹੋ ਜਾਵੇਗੀ। ਔਰ ਸਿਕਿਉਰਿਟੀ ਗਾਰਡ ਬਹੁਤ ਜ਼ਰੂਰੀ ਆ, ਕੈਮਰੇ ਬਹੁਤ ਜ਼ਰੂਰੀ ਆ, ਕਿਉਂਕਿ ਪੁਲਿਸ ਪ੍ਰਸ਼ਾਸਨ ਤਾਂ ਬਹੁਤ ਘਟ ਗਿਆ, ਥਾਣਿਆਂ ਵਿੱਚ ਨਫਰੀ ਘਟ ਗਈ ਆ ਔਰ ਪੁਲਿਸ ਜ਼ਿਆਦਾਤਰ ਹਾਈਵੇ ਦੇ ਉੱਤੇ ਰਹਿੰਦੀ ਆ, ਰੋਡਾਂ ਤੇ ਰਹਿੰਦੀ ਆ, ਚੌਂਕਾਂ 'ਚ ਰਹਿੰਦੀ ਆ, ਲੇਕਿਨ ਗਲੀਆਂ ਮੁਹੱਲਿਆਂ ਵਿੱਚ ਪੁਲਿਸ ਦੀ ਡਿਊਟੀ ਬਹੁਤ ਘਟ ਗਈ ਆ। ਤਾਂ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਪੁਲਿਸ ਦੀ ਜ਼ਿੰਮੇਵਾਰੀ ਨਾ ਸਮਝੋ, ਇਹ ਤੁਸੀਂ ਆਪਣੀ ਜ਼ਿੰਮੇਵਾਰੀ ਸਮਝੋ। ਸੌ ਦੋ ਸੌ ਰੁਪਇਆ ਹਰ ਘਰ ਪ੍ਰਤੀ ਕਰਨ ਦੀ ਕੋਸ਼ਿਸ਼ ਕਰੋ ਔਰ ਆਪਣੀਆਂ ਗਲੀਆਂ ਦੇ ਵਿੱਚ ਸਿਕਿਉਰਿਟੀ ਗਾਰਡ ਜਿਹੜੇ ਆ ਉਹ ਰੱਖਣੇ ਸ਼ੁਰੂ ਕਰ ਦਿਓ, ਤਾਂ ਜੋ ਤੁਹਾਡੇ ਘਰ ਸੇਫ ਹੋ ਸਕਣ, ਕਿਉਂਕਿ ਬਹੁਤ ਸਾਰੇ ਪਰਿਵਾਰਾਂ ਦੇ ਬੱਚੇ ਜਿਹੜੇ ਆ ਉਹ ਬਾਹਰ ਰਹਿ ਰਹੇ ਆ ਔਰ ਪਰਿਵਾਰ ਬਜ਼ੁਰਗ ਜਿਹੜੇ ਆ ਘਰਾਂ 'ਚ ਰਹਿ ਰਹੇ ਆ, ਉਹਨਾਂ ਵਾਸਤੇ ਮੁਸ਼ਕਲਾਂ ਹੋ ਗਈਆਂ ਔਰ ਹਾਦਸਾ ਵਾਪਰਨ ਦਾ ਡਰ ਹੈ। ਔਰ ਇਹ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ, ਇਸ ਬਾਰੇ ਕਮੈਂਟ ਜ਼ਰੂਰ ਕਰ ਦਿਓ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।